ਅੱਜ ਸਮਾਣਾ ਦੀ ਅਗਰਵਾਲ ਧਰਮਸ਼ਾਲਾ ਵਿਖੇ ਅਗਰਵਾਲ ਸਮਾਜ ਵੱਲੋਂ ਮਹਾਰਾਜਾ ਅਗਰਸੈਨ ਜੀ ਦੀ ਜਯੰਤੀ ਮੌਕੇ ਅਗਰਵਾਲ ਧਰਮਸ਼ਾਲਾ ਵਿਖੇ ਉਹਨਾਂ ਨੂੰ ਮੂਰਤੀ ਦੇ ਉੱਪਰ ਜਿਹੜੇ ਨੇ ਫੁੱਲ ਤੇ ਮਾਲਾ ਪਾ ਕੇ ਜਿਹੜੀ ਹੈ ਧੂਮ-ਧਾਮ ਦੇ ਨਾਲ ਇਹ ਜਯੰਤੀ ਮਨਾਈ ਜਾਂਦੀ ਹੈ। ਤੇ ਜਿੱਥੇ ਹਲਕਾ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਵਿਸ਼ੇਸ਼ ਤੌਰ ਤੇ ਪਹੁੰਚਦੇ ਨੇ ਤੇ ਸਮੂਹ ਪ੍ਰਬੰਧਕ ਕਮੇਟੀ ਦਾ ਉਹਨਾਂ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ। ਤੇ ਇਸ ਮੌਕੇ ਅਗਰਵਾਲ ਧਰਮਸ਼ਾਲਾ ਦੇ ਵਿੱਚ ਜਿਹੜਾ ਝੰਡਾ ਹੈ ਉਹਨਾਂ ਵੱਲੋਂ ਹੀ ਲਹਿਰਾਇਆ ਜਾਂਦਾ ਹੈ। ਉਸ ਤੋਂ ਬਾਅਦ ਹੀ ਅਗਰਵਾਲ ਧਰਮਸ਼ਾਲਾ ਦੇ ਹਾਲ ਦੇ ਵਿੱਚ ਜਿਹੜਾ ਇੱਕ ਮੈਡੀਕਲ ਕੈਂਪ ਜਿਹੜਾ ਆਯੋਜਿਤ ਕੀਤਾ ਹੋਇਆ ਸੀ, ਜਿਸ ਦਾ ਉਦਘਾਟਨ ਹਲਕਾ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਕੀਤਾ ਜਾਂਦਾ ਹੈ। ਤੇ ਉਹਨਾਂ ਵੱਲੋਂ ਅੱਜ ਪਹਿਲੇ ਨਵਰਾਤਰੇ ਦੀਆਂ ਵੀ ਸ਼ਹਿਰ ਦੇ ਲੋਕਾਂ ਨੂੰ ਮੁਬਾਰਕਾਂ ਦਿੱਤੀਆਂ ਗਈਆਂ ਨੇ। ਤਸਵੀਰਾਂ ਜਿਹੜੀਆਂ ਤੁਹਾਨੂੰ ਇਹ ਅਗਰਵਾਲ ਧਰਮਸ਼ਾਲਾ ਦੇ ਵਿੱਚੋਂ ਸਾਂਝੀਆਂ ਕਰ ਰਹੇ ਹਾਂ। ਰੋਟਰੀ ਕਲੱਬ ਸਮਾਣਾ ਡਾਇਬਟਿਕ ਜਿਹੜਾ ਇੱਥੇ ਕੈਂਪ ਲਗਾਇਆ ਗਿਆ ਸੀ, ਜਿਸ ਵਿੱਚ ਵੱਖ-ਵੱਖ ਬਿਮਾਰੀਆਂ ਨਾਲ ਸੰਬੰਧਿਤ ਜਿਹੜਾ ਇਹ ਕੈਂਪ ਜਿਹੜਾ ਹਾਲ ਦੇ ਵਿੱਚ ਆਯੋਜਿਤ ਕੀਤਾ ਗਿਆ, ਜਿਸ ਦੇ ਪ੍ਰਧਾਨ ਦਰਸ਼ਨ ਮਿੱਤਲ ਵੱਲੋਂ ਇਹ ਕੈਂਪ ਜਿਹੜਾ ਆਯੋਜਿਤ ਕਰਵਾਇਆ ਜਾਂਦਾ ਹੈ। ਵੱਖ-ਵੱਖ ਬਿਮਾਰੀਆਂ ਨਾਲ ਸੰਬੰਧਿਤ ਇਹ ਕੈਂਪ ਜਿਹੜਾ ਹੈ ਲੱਗਿਆ ਹੋਇਆ ਸੀ, ਜਿਸ ਦੇ ਵਿੱਚ ਦੂਰ ਦੁਰਾਡੇ ਤੋਂ ਜਿਹੜੇ ਲੋਕ ਨੇ ਅਗਰਵਾਲ ਧਰਮਸ਼ਾਲਾ ਦੇ ਵਿੱਚ ਪਹੁੰਚਦੇ ਨੇ ਤੇ ਅੱਖਾਂ ਦਾ ਜਿਹੜਾ ਵਿਸ਼ੇਸ਼ ਕੈਂਪ ਹੈ ਇਹ ਉੱਥੇ ਲੱਗਿਆ ਹੋਇਆ ਸੀ। ਕਾਫੀ ਲੋਕਾਂ ਨੂੰ ਜਿਹੜੀ ਪ੍ਰੋਬਲਮ ਸੀ, ਅੱਜ ਮੌਕੇ ਤੇ ਹੀ ਉਹਨਾਂ ਦੀਆਂ ਸੋਲਵ ਹੋਈਆਂ ਨੇ। ਜਿਨ੍ਹਾਂ ਦਾ ਕੋਈ ਆਪਰੇਸ਼ਨ ਸੀ, ਉਹ ਕੁਝ ਜਿਹੜੇ ਮੌਕੇ ਤੇ ਅੱਜ ਕਰ ਦਿੱਤੇ ਗਏ ਨੇ ਤੇ ਕੁਝ ਜਿਹੜੇ ਨੇ ਉਹਨਾਂ ਵੱਲੋਂ ਕੱਲ੍ਹ ਕੀਤੇ ਜਾਣੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕੱਲੇ-ਕੱਲੇ ਮਰੀਜ਼ ਨੂੰ ਕਿਸ ਤਰੀਕੇ ਨਾਲ, ਚੰਗੇ ਤਰੀਕੇ ਨਾਲ ਦੇਖਿਆ ਜਾਂਦਾ ਸੀ। ਤੇ ਇੱਕ ਵਾਰ ਫਿਰ ਤੋਂ ਉਹਨਾਂ ਵੱਲੋਂ ਜਿਹੜੀਆਂ ਅੱਜ ਅਗਰਸੈਨ ਜਯੰਤੀ ਤੇ ਸ਼ਹਿਰ ਦੇ ਲੋਕਾਂ ਨੂੰ ਨਵਰਾਤਰੇ ਦੀਆਂ ਜਿਹੜੀਆਂ ਨੇ ਮੁਬਾਰਕਾਂ ਦਿੱਤੀਆਂ ਗਈਆਂ ਨੇ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news. ਮੰਤਰੀ ਸਾਹਿਬ, ਕੀ ਕਹੋਗੇ? ਮਹਾਰਾਜਾ ਅਗਰਸੈਨ ਦੀ ਇਹ ਜਯੰਤੀ ਹੈ, ਤੁਸੀਂ ਪਹੁੰਚੇ ਹੋਏ ਹੋ, ਕੀ ਕਹੋਗੇ?
ਮਹਾਰਾਜਾ ਅਗਰਸੈਨ ਜੀ ਦੀ ਅੱਜ 5220ਵੀਂ ਜਿਹੜੀ ਜਯੰਤੀ ਦੇ ਅਵਸਰ ਤੇ ਅੱਜ ਮਹਾਰਾਜਾ ਅਗਰਸੈਨ ਜੀ ਦੇ ਚਰਨਾਂ 'ਚ ਨਤਮਸਤਕ ਹੋਇਆ। ਔਰ ਮਹਾਰਾਜਾ ਅਗਰਸੈਨ ਜੀ ਦੇ ਜਿਹੜੇ ਦਿਖਾਏ ਹੋਏ ਰਸਤੇ ਨੇ, ਜੇ ਅਸੀਂ ਉਹਨਾਂ ਤੇ ਚੱਲੀਏ ਤਾਂ ਜਿਹੜਾ ਅਗਰਵਾਲ ਸਮਾਜ ਆ, ਮੈਨੂੰ ਲੱਗਦਾ ਕਿ ਉਹਨਾਂ ਤੇ ਕੋਈ ਫਾਈਨੈਂਸ਼ੀਅਲੀ ਦਿੱਕਤ ਜਾਂ ਹੋਰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਆਊਗੀ, ਕਿਉਂਕਿ ਮਹਾਰਾਜਾ ਅਗਰਸੈਨ ਜੀ ਨੇ ਇੱਕ ਰੀਤ ਪ੍ਰਚਲਿਤ ਕੀਤੀ ਸੀ ਕਿ ਕੋਈ ਵੀ ਜੇ ਕੋਈ ਸਾਡੇ ਪਰਿਵਾਰ ਚੋਂ ਵੱਖ ਹੁੰਦਾ, ਉਹਦੀ ਜਿਹੜੀ ਇੱਕ ਇੱਟ ਦੇ ਕੇ ਮਦਦ ਕੀਤੀ ਜਾਵੇ। ਸੋ ਅਗਰ ਉਹਨਾਂ ਲੀਹਾਂ ਤੇ ਚੱਲੀਏ ਤਾਂ ਮੈਨੂੰ ਲੱਗਦਾ ਕੋਈ ਵੀ ਅਗਰ ਸਮਾਜ ਦੇ ਵਿੱਚ ਕੋਈ ਇਹੋ ਜਿਹਾ ਇਨਸਾਨ ਨਹੀਂ ਹੋਊਗਾ, ਕੋਈ ਕਿਸੇ ਨੂੰ ਕੋਈ ਤੰਗੀ ਰਹੇ ਉਹਦੀ, ਕਿਉਂਕਿ ਅਗਰਵਾਲ ਸਮਾਜ ਦੇ ਵਿੱਚ ਮਹਾਰਾਜਾ ਅਗਰਸੈਨ ਜੀ ਨੇ ਦੱਸਿਆ ਕਿ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਦੂਜੇ ਦੀ ਮਦਦ ਕਰਨੀ ਹੈ। ਔਰ ਅੱਜ ਦੇ ਜਿਹੜੇ ਪਹਿਲਾ ਨਰਾਤਾ ਹੈ, ਉਹਦੀ ਵੀ ਜਿਹੜੀ ਸ਼ੁਰੂਆਤ ਹੋਈ ਹੈ, ਸੋ ਮੈਂ ਉਹਦੀ ਵੀ ਸਾਰੇ ਪੰਜਾਬ ਵਾਸੀਆਂ ਨੂੰ, ਸਮਾਣਾ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ।
ਨੇ ਲੱਖ ਲੱਖ ਮੁਬਾਰਕਾਂ ਦਿੰਦਾ। ਨਾਲ ਹੀ ਅੱਜ ਅਸੀਂ ਅਗਰਸੈਨ ਜਯੰਤੀ ਮਨਾ ਰਹੇ ਹਾਂ, ਉਹਦੀਆਂ ਵੀ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ, ਖਾਸ ਕਰਕੇ ਸਾਡੇ ਅਗਰਵਾਲ ਭਰਾਵਾਂ ਨੂੰ ਲੱਖ ਲੱਖ ਮੁਬਾਰਕਾਂ ਨੇ, ਕਿਉਂਕਿ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਹਿਲਾਂ ਉਰੇ ਅਗਰਸੈਨ ਜਯੰਤੀ ਦੀਆਂ ਝੰਡੇ ਦੀ ਰਸਮ ਕਰਾਂਗੇ। ਰਾਤ ਨੂੰ ਅਗਰਵਾਲ ਧਰਮਸ਼ਾਲਾ 'ਚ ਰੰਗਾ ਰੰਗ ਪ੍ਰੋਗਰਾਮ ਹੁੰਦਾ ਬੱਚਿਆਂ ਦਾ। ਬਹੁਤ ਹੀ ਧਾਰਮਿਕ ਰੀਤੀ ਰਿਵਾਜਾਂ ਨਾਲ ਅਸੀਂ ਅਗਰਸੈਨ ਜਯੰਤੀ ਮਨਾਉਂਦੇ ਹਾਂ। ਮੈਂ ਆਪਣੇ ਦੇਸ਼ ਵਾਸੀਆਂ ਨੂੰ, ਸਮਾਣਾ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ। ਇਸ ਵਿੱਚ ਸ਼ਾਮਲ ਹੋਏ ਸਾਡੇ ਅਗਰਵਾਲ ਸਭਾ ਦੇ ਪ੍ਰਧਾਨ, ਖਾਸ ਕਰਕੇ ਸਾਡੇ ਪੰਜਾਬ ਦੇ ਸਾਬਕਾ ਮੰਤਰੀ ਕੈਬਨਿਟ ਚੇਤਨ ਸਿੰਘ ਜੌੜਾ ਮਾਜਰਾ, ਉਹਨਾਂ ਨੂੰ ਜੀ ਆਇਆਂ ਕਰਦਾ, ਜੀ ਆਇਆਂ ਕਹਿਣਾ ਅਤੇ ਸਾਰੇ ਸ਼ਹਿਰ ਵਾਸੀਆਂ ਦਾ ਵੀ ਧੰਨਵਾਦ ਵੀ ਕਰਦਾ।
ਠੀਕ ਹੈ, ਠੀਕ ਹੈ ਜੀ, ਠੀਕ।
ਪ੍ਰਧਾਨ ਜੀ, ਕੀ ਕਹੋਗੇ, ਮਹਾਰਾਜਾ ਅਗਰਸੈਨ ਜੀ ਦੀ ਅੱਜ ਜਯੰਤੀ ਹੈ ਔਰ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਮਹਾਰਾਜਾ ਅਗਰਸੈਨ ਦੀ ਅੱਜ ਜਯੰਤੀ ਹੈ। ਮਹਾਰਾਜਾ ਅਗਰਵਾਲ ਸਭਾ ਸਮਾਣਾ ਕੰਨੀਓਂ ਹਰ ਸਾਲ ਦੀ ਤਰ੍ਹਾਂ ਐਤਕੀ ਵੀ ਮਹਾਰਾਜਾ ਅਗਰਸੈਨ ਜਯੰਤੀ ਮਨਾਈ ਜਾਂਦੀ ਹੈ। ਮੈਂ ਸਾਰੇ ਸਮਾਣਾ ਸ਼ਹਿਰ ਨਿਵਾਸੀ ਵੀਰਾਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬੇਨਤੀ ਕਰਦਾ ਕਿ ਆਪਾਂ ਨੂੰ ਮਹਾਰਾਜਾ ਅਗਰਸੈਨ ਦੇ ਪਦ ਚਿੰਨ੍ਹਾਂ ਤੇ ਚੱਲਣ ਦੀ ਲੋੜ ਹੈ। ਜੋ ਉਹਨਾਂ ਨੇ ਆਪਾਂ ਨੂੰ ਇੱਕ ਸੋਚ ਦਿੱਤੀ ਹੈ ਸਿੱਖਿਆ ਤੇ ਸਿਹਤ ਸੇਵਾਵਾਂ ਦੀ, ਉਹਨਾਂ ਨੂੰ ਆਪਾਂ ਲੋੜਵੰਦ ਬੰਦਿਆਂ ਦੀ ਮਦਦ ਕਰੀਏ ਤੇ ਵਧੀਆ ਤੋਂ ਵਧੀਆ ਸਕੂਲ ਖੋਲ੍ਹੀਏ, ਸਕੂਲਾਂ ਦੇ ਵਿੱਚ ਕਮਜ਼ੋਰ ਲੋਕਾਂ ਦੀ ਫੀਸਾਂ ਮਾਫ ਕਰੀਏ। ਇਹੀ ਮੈਂ ਬੇਨਤੀ ਕਰਦਾ ਅਤੇ ਉਹਨਾਂ ਦੀ ਸੋਚ ਤੇ ਕਹਿਣਾ ਵੀ ਮਹਾਰਾਜਾ ਅਗਰਸੈਨ ਜੀ ਤੇ ਆਪਾਂ ਨੂੰ ਪਹਿਰਾ ਦੇਣਾ ਚਾਹੀਦਾ। ਨਵਰਾਤਿਆਂ ਦਾ ਅੱਜ ਪਹਿਲਾ ਨਵਰਾਤਾ ਹੈ, ਇਹਦੀਆਂ ਵੀ ਲੱਖ ਲੱਖ ਵਧਾਈਆਂ। ਮਹਾਲਕਸ਼ਮੀ ਸਾਰੇ ਸ਼ਹਿਰ ਤੇ ਆਪਣਾ ਹੱਥ ਰੱਖੇ। ਮਹਾਰਾਜਾ ਅਗਰਸੈਨ ਕੀ ਜੈ।
ਹਾਂਜੀ ਰੋਕੀ ਜੀ, ਕੀ ਕਹੋਗੇ, ਮਹਾਰਾਜਾ ਅਗਰਸੈਨ ਦੀ ਜਯੰਤੀ ਹੈ ਔਰ ਤੁਸੀਂ ਉਰੇ ਪਹੁੰਚੇ ਹੋ?
ਅੱਜ ਮਹਾਰਾਜਾ ਅਗਰਸੈਨ ਜੀ ਦੀ 5220ਵੀਂ ਜਯੰਤੀ ਹੈ ਔਰ ਸ਼ੁਭ ਦਿਹਾੜੇ ਤੇ ਅੱਜ ਤੋਂ ਹੀ ਨਵਰਾਤਰੇ ਸਟਾਰਟ ਨੇ। ਮਹਾਲਕਸ਼ਮੀ ਜੀ ਦੀ ਕਿਰਪਾ ਹੋਏਗੀ ਔਰ ਅਸੀਂ ਆਸ਼ਾ ਕਰਦੇ ਹਾਂ ਸਾਡਾ ਸਾਰਾ ਪਰਿਵਾਰ, ਸਾਡਾ ਸਾਰਾ ਕੁੜਮਾ, ਸਾਰਾ ਸਾਰਾ ਭਾਈਚਾਰਾ ਇਕੱਠ ਹੋ ਕੇ ਚੱਲੇਗਾ ਔਰ ਅਗਰਸੈਨ ਜੀ ਮਹਾਰਾਜ ਦੇ ਦਿਖਾਏ ਹੋਏ ਮਾਰਗਦਰਸ਼ਨ ਤੇ ਚੱਲੇਗਾ। ਇੱਕ ਇੱਟ ਔਰ 1 ਰੁਪਏ ਦੀ ਜੋ ਪ੍ਰਥਾ, ਜਿਸ ਨੂੰ ਇੱਕ ਮੋਟੀਵੇਸ਼ਨ ਕਰਨ ਵਾਸਤੇ ਵੀ ਲੋਕ ਸਾਰੇ ਇਕੱਠੇ ਰਹਿਣ ਔਰ ਸਾਰਾ ਵਰਗ ਇਕੱਠ ਹੋ ਕੇ ਚੱਲ ਸਕੇ, ਕੋਈ ਵੀ ਦੇਸ਼ ਦੇ ਪ੍ਰਦੇਸ਼ ਦੇ ਵਿੱਚ ਕੋਈ ਦਬਿਆ ਕੁਚਲਿਆ ਨਾ ਹੋਵੇ, ਸਭ ਨੂੰ ਸਾਥ ਲੈ ਕੇ ਚੱਲਣ ਦੀ ਜੋ ਪ੍ਰਥਾ ਸੀ ਉਹਨੂੰ ਨਾਲ ਲੈ ਕੇ ਚੱਲਣਗੇ।